ਹਾਂਜੀ ਅੰਕਲ ਜੀ, ਚਾਹ ਮਿਲੂ ਕਿਤੋਂ ਜੀ?
ਚਾਹ ਅੱਗੇ ਬਾਜ਼ਾਰ ਮਿਲੂਗੀ।
ਬਾਜ਼ਾਰ ਚ ਮਿਲੂਗੀ। ਆਓ ਫਿਰ ਤੁਹਾਨੂੰ ਪੈਸੇ ਪੂਸੇ ਦਈਏ ਜੀ, ਨਿਬੇੜੀਏ ਕੰਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੇ ਇਸ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਆ। ਅੱਜ ਤਿੰਨ ਜੁਲਾਈ ਅਤੇ ਮੈਂ ਰੁਕਿਆ ਹੋਇਆ ਕਾਰਗਿਲ। ਮੈਂ ਸਵੇਰੇ ਅੱਠ ਵਜੇ ਚੱਲਿਆ ਸੀਗਾ, ਦਸ ਵੱਜ ਗਏ, ਮੈਂ ਹਜੇ ਤੱਕ ਕਾਰਗਿਲ ਸ਼ਹਿਰ ਦੇ ਵਿੱਚ ਹੀ ਆ। ਹੁਣ ਕਾਰਗਿਲ ਸ਼ਹਿਰ ਚੋਂ ਬਾਹਰ ਨਿਕਲਣ ਲੱਗੇ ਆ। ਇੱਥੇ ਇੱਕ ਢਾਬਾ ਜਿਹਾ ਹੈਗਾ, ਇੱਥੇ ਨਾਲੇ ਚਾਹ ਪੀਂਦੇ ਆ, ਨਾਲੇ ਉਹਨਾਂ ਤੋਂ ਪਾਣੀ ਲੈਂਦੇ ਆ ਤੇ ਫਿਰ ਅਗਲਾ ਸਫ਼ਰ ਸ਼ੁਰੂ ਕਰਦੇ ਆ। ਮੈਨੂੰ ਇਹ ਸੀ ਵੀ ਮੈਂ ਸ਼ਹਿਰ ਚੋਂ ਨਿਕਲਾਂ ਤਾਂ ਫਿਰ ਹੀ ਬਲੌਗ ਸ਼ੁਰੂ ਕਰਾਂ। ਹੁਣ ਇੱਥੋਂ ਆਪਣੀ ਚੜ੍ਹਾਈ ਸ਼ੁਰੂ ਹੋ ਜਾਣੀ ਆ। ਅੱਜ ਆਪਾਂ ਪੰਦਰਾਂ ਅਠਾਰਾਂ ਕਿਲੋਮੀਟਰ ਬਾਹਰ ਜਾਂਦੇ ਆ, ਤਿੰਨ ਦਿਨਾਂ ਦੇ ਵਿੱਚ ਆਪਾਂ ਬਟਾਲਿਕ ਪਹੁੰਚ ਜਾਂਗੇ। ਰਸਤੇ 'ਚ ਆਪਾਂ ਨੂੰ ਇੱਕ ਛੋਟਾ ਜਿਹਾ ਪਾਸ ਵੀ ਪਊਗਾ। ਸੋ ਮੇਰਾ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਆਪਣਾ ਅੱਜ ਦਾ ਦਿਨ ਬਹੁਤ ਸੋਹਣਾ ਸ਼ੁਰੂ ਹੋਇਆ, ਐਨਰਜੀ ਨਾਲ ਭਰਿਆ ਹੋਇਆ। ਹੁਣ ਆਪਾਂ ਇੱਥੋਂ ਬਟਾਲਿਕ ਦੇ ਰਾਹ ਪਾਵਾਂਗੇ। ਪਹਿਲਾਂ ਘੁੱਟ ਚਾਹ ਪੀਂਦੇ ਆ ਤੇ ਪਾਣੀ ਪੀਂਦੇ ਆ। ਬਟਾਲਿਕ ਇੱਥੋਂ ਹੈਗਾ ਪਚਵੰਜਾ ਕਿਲੋਮੀਟਰ ਵਾਟ। ਸਾਹਮਣਾ ਰਾਹ ਜਾਂਦਾ ਕਾਰਗਿਲ ਬਾਜ਼ਾਰ ਨੂੰ ਤੇ ਆਪਾਂ ਪਹੁੰਚਦੇ ਹਾਂ ਹੁਣ ਬਟਾਲਿਕ। ਆ ਇੱਧਰ ਸਿੱਧਾ ਲਿਖਿਆ ਹੋਇਆ ਬਟਾਲਿਕ ਪਚਵੰਜਾ ਕਿਲੋਮੀਟਰ ਵਾਟ। ਤਿੰਨ ਦਿਨਾਂ ਦਾ ਸਫ਼ਰ ਆ ਆਪਣਾ ਬਟਾਲਿਕ ਤੱਕ ਪਹੁੰਚਣ ਦਾ। ਆਪਾਂ ਅੱਜ ਸਵੇਰ ਦੇ ਕਾਰਗਿਲ ਦੇ ਚਾਰ ਚੁਫੇਰੇ ਗੇੜੇ ਕੱਢੀ ਜਾਂਦੇ ਆ। ਆ ਸਾਰਾ ਕਾਰਗਿਲ ਆ। ਮੈਨੂੰ ਨੌਂ ਕਿਲੋਮੀਟਰ ਵਾਟ ਪੈ ਗਈ ਕਾਰਗਿਲ ਦੇ ਚਾਰ ਚੁਫੇਰੇ। ਇੱਥੋਂ ਹੁਣ ਕੋਈ ਨਾ ਕੋਈ ਰਾਹ ਨਿਕਲੂਗਾ, ਉਹ ਗਾਂਹ ਤੋਂ ਜਾ ਕੇ ਆਪਾਂ ਇੱਧਰ ਨੂੰ ਜਾਣਾ, ਇਸ ਪਾਸੇ ਵੱਲ ਨੂੰ। बहुत ठंडा है, इसमें तो बर्फ जमी हुई है यार।
हाँ, अभी ऐसा ही है, बोतल है होगा नॉर्मल।
बोतल दे दो फिर, कोई बात नहीं, चलो। पूरा ठंडा है, पूरी बर्फ है इसमें तो।
और क्या है, लोग मांगते हैं ना, इसलिए इसको बर्फ जमा के रखा है।
हम्म ओके, ऐसे करो भाई, एक मेरे को चाय बना दो, अच्छी सी बड़ी जैसी चाय बना दो, और डिस्पोजल में नहीं देनी, तो कंच के गिलास में या कप में दे देना।
कि वो कितना बिल है। नहीं, कप होगा ना, साथ में कुछ खाना है?
हाँ बस ठीक है ना, बस चाय दे दो।
ਚਾਹ ਪਹੁੰਚ ਗਈ ਆਪਣੇ ਕੋਲੇ ਬਈ। ਦੇਖਣ 'ਚ ਹੀ ਸੋਹਣੀ ਲੱਗਦੀ ਹੈ ਚੀਜ਼, ਪੀਣ 'ਚ ਤਾਂ ਸਵਾਦ ਹੋਊਗੀ। ਇਹ ਜਾ ਕੇ ਡਿਸਪੋਜ਼ਲ 'ਚ ਪਾ ਕੇ ਦੇ ਦਿੰਦੇ ਆ, ਉਹ ਹੀ ਦੇਖਣ ਨੂੰ ਵੀ ਨਹੀਂ ਜੀ ਕਰਦਾ ਕਿ ਪੀਵੇ ਬੰਦਾ ਕੀ ਉਹਨੂੰ। ਹੁਣ ਆਪਾਂ ਇੱਥੋਂ ਤੁਰਦੇ ਆਂ ਤੇ ਵਾਟ ਨਿਬੇੜੀਏ। ਹੁਣ ਇੱਥੋਂ ਛੇ ਸੱਤ ਕਿਲੋਮੀਟਰ ਵਾਟ ਆਪਾਂ ਨੂੰ ਜਮਾਂ ਚੜ੍ਹਾਈ ਪੈਣੀ ਹੈ ਤਿੱਖੀ, ਉਦੋਂ ਗਾਂਹ ਫਿਰ ਥੋੜ੍ਹਾ ਜਿਹਾ ਕੰਮ ਪੱਧਰਾ ਹੋ ਜਾਊਗਾ। ਆਹ ਚੜ੍ਹਾਈਆਂ ਪੈਣੀਆਂ ਹੁਣ ਆਪਾਂ ਨੂੰ, ਇੱਧਰਲੇ ਪਾਸੇ ਜਾਣਾ ਆਪਾਂ। ਸੱਤ ਅੱਠ ਕੈਂਚੀਆਂ ਨੇ ਇਹ ਜਿਹੜੀਆਂ ਆਪਾਂ ਚੜ੍ਹਨੀਆਂ। ਤਾਂ ਇਹ ਰਾਹ ਕਾਰਗਿਲ ਬਾਈਪਾਸ ਆ, ਜਿਹੜੇ ਰਾਹ ਤੇ ਮੈਂ ਸਵੇਰ ਦਾ ਤੁਰਿਆ ਹੋਇਆ, ਇਹ ਵਾਲਾ ਸਾਰਾ। ਇੱਧਰ ਥੱਲੇ ਨੂੰ ਰਹਿ ਗਿਆ ਕਾਰਗਿਲ ਸ਼ਹਿਰ, ਤੇ ਇੱਥੋਂ ਆਪਾਂ ਹੁਣ ਬਟਾਲਿਕ ਦਾ ਰਾਹ ਫੜ ਲਿਆ। ਹੁਣ ਆਪਾਂ ਸ਼ਹਿਰ ਚੋਂ ਬਾਹਰ ਨਿਕਲੇ ਆ, ਹੁਣ ਚੜ੍ਹਦੇ ਆ ਚੜ੍ਹਾਈਆਂ ਤਾਂ ਵਾਲੀਆਂ। ਆਪਾਂ ਇੱਧਰੋਂ ਥੱਲਿਓਂ ਆਏ ਆ ਚੜ੍ਹਦੇ ਚੜ੍ਹਦੇ, ਤਿੰਨ ਕੈਂਚੀਆਂ ਚੜ੍ਹ ਗਏ ਆ ਆਪਾਂ। ਤੇ ਆ ਸਾਰਾ ਕਾਰਗਿਲ ਸ਼ਹਿਰ ਆ, ਉਹ ਸਾਹਮਣੇ ਹਰਿਆਲੀ ਤੱਕ। ਆਹ ਵੀ ਸਾਰਾ ਕਾਰਗਿਲ ਦਾ ਹਿੱਸਾ, ਇੱਥੋਂ ਲੈ ਕੇ ਜਿਹੜੀ ਉਹ ਪਰੇ ਹਰਿਆਲੀ ਦਿਸਦੀ ਆ, ਇੱਧਰ ਤੱਕ ਸਾਰਾ ਕਾਰਗਿਲ ਸ਼ਹਿਰ ਆ ਇਹ। ਆ ਵਿਚਾਲੇ ਜਿਹੜੀ ਗਰੀਨਰੀ ਆ, ਰੁੱਖ ਬੂਟੇ ਜਿਹੇ ਦਿਖਦੇ ਆ, ਇੱਥੇ ਇੱਕ ਨਾਲਾ ਵਗਦਾ ਆ, ਵਗੀ ਜਾਂਦਾ ਜਿਹੜਾ। ਹੁਣ ਆਪਾਂ ਹੌਲੀ ਹੌਲੀ ਇਸ ਪਹਾੜੀ ਦੇ ਦੂਜੇ ਪਾਸੇ ਜਾਣਾ। ਜਿਹੜੇ ਆਪਾਂ ਨੂੰ ਫਰੇਮ ਦੇ ਵਿੱਚ ਦੋ ਰਾਹ ਦਿਸੀ ਜਾਂਦੇ ਆ, ਇਹ ਕਾਰਗਿਲ ਦਾ ਬਾਈਪਾਸ ਆ। ਇੱਕ ਤਾਂ ਆ ਇਧਰੋਂ ਆਉਂਦਾ, ਇਹ ਪੂਰੇ ਕਾਰਗਿਲ ਦਾ ਘੇਰਾ ਵਲ ਕੇ ਦੂਜੇ ਪਾਸੇ ਜੇ ਉਧਰੋਂ ਆ ਜਾਂਦਾ ਦਰਿਆ ਦੇ ਪਰਲੇ ਪਾਸੇ, ਜਿਹੜਾ ਆਹ ਵਗੀ ਜਾਂਦਾ, ਆਹ ਰਾਹ ਦਿਖਦਾ ਜਿਹੜਾ, ਇਹ ਫਿਰਨੀ ਆ ਪੂਰੇ ਕਾਰਗਿਲ ਦੀ ਦੋਨੇ ਰਾਹ। ਪਹਾੜਾਂ ਦੇ ਵਿੱਚ ਸੜਕਾਂ ਦੇ ਵਿੰਗ ਵਲਾਵਿਆਂ ਤੋਂ ਬਚਣ ਦੇ ਵਾਸਤੇ ਪੈਦਲ ਜਿਹੜੇ ਲੋਕ ਪੈਦਲ ਤੁਰਦੇ ਆ, ਉਹਨਾਂ ਨੇ ਇਹੋ ਜਿਹੇ ਰਾਹ ਕੱਢੇ ਹੁੰਦੇ ਆ। ਇਹਦੇ ਨਾਲ ਵਾਟ ਦਾ ਬਹੁਤ ਫਰਕ ਪੈ ਜਾਂਦਾ। ਹੁਣ ਜੇ ਮੈਂ ਇੱਧਰ ਦੀ ਜਾਊਂਗਾ ਤਾਂ ਮੈਨੂੰ ਤਾਂ ਦੀ ਵਲ ਕੇ ਆਉਣਾ ਪੈਣਾ, ਪਰ ਇੱਥੋਂ ਆ ਸਿੱਧਾ ਹੀ ਰਾਹ, ਤਾਂ ਚੜ੍ਹਦੇ ਆ ਆਪਾਂ ਉੱਧਰ ਨੂੰ। ਨਵੀਂ ਸਟਿੱਕ ਵੀ ਦੇਖ ਲਈਏ ਕੀ ਰੰਗ ਲਾਉਂਦੀ ਹੈ ਇਹ। ਸਹੀ ਹੈ ਵੈਸੇ, ਮੈਨੂੰ ਐ ਸੀ ਕਿ ਬੜੀ ਨਰਮ ਜੀ ਨਾ ਹੋਵੇ। ਚੱਲ ਵੀ ਦੇਖਦੇ ਹਾਂ।
ਪਹੁੰਚ ਗਏ ਵੀ ਆਪਾਂ ਰਾਹ ਤੇ। ਮਗਰੋਂ ਵੇਖੀਏ ਝਾਕਾ, ਇੱਥੋਂ ਦਿਸਦਾ ਕਾਰਗਿਲ ਸ਼ਹਿਰ ਸਾਰਾ। ਆਹ ਵਾਲਾ ਸ਼ਹਿਰ ਸਾਰਾ ਕਾਰਗਿਲ ਆ, ਜਿਹੜੀ ਆਹ ਹਰਿਆਲੀ ਜੀ ਦਿਸਦੀ ਆ। ਇੱਧਰ ਜਾ ਕੇ ਉਹ ਸਾਹਮਣੇ ਲੱਗੀਆਂ ਹੋਈਆਂ ਗਰਿੱਲਾਂ, ਇਹ ਰਾਹ ਐ ਆਉਂਦਾ, ਪਰ ਇੱਥੇ ਆਪਾਂ ਨੂੰ ਪੌੜੀਆਂ ਮਿਲ ਗਈਆਂ, ਇਹ ਆਪਾਂ ਨੂੰ ਗਾਂਹ ਧੁਰ ਤੱਕ ਲੈ ਜਾਣਗੀਆਂ। ਇਹ ਚੜ੍ਹਦੇ ਹੁਣ। ਸਿੱਧੀ ਚੜ੍ਹਾਈ ਦਾ ਦੋ ਫਾਇਦੇ ਆ, ਇੱਕ ਤਾਂ ਇਹ ਆ ਕਿ ਵਾਟ ਬਹੁਤ ਘੱਟ ਪੈਂਦੀ ਆ, ਤੇ ਦੂਜਾ ਜਿਹੜਾ ਗਾਂਹ ਹਜੇ ਤੱਕ ਲੇਹ ਦੇ ਨੇੜੇ ਜਾ ਕੇ ਪਹਾੜਾਂ ਨਾਲ ਮੱਥਾ ਲਾਉਣਾ ਆਪਾਂ, ਉਹਦੇ ਵਾਸਤੇ ਸਟੈਮਿਨਾ ਬਣਦਾ ਵਧੀਆ। ਆਹ ਰਾਹ ਤੇ ਪਹੁੰਚ ਗਏ। ਆਹ ਫਰੇਮ 'ਚ ਜਿਹੜੇ ਰਾਹ ਦਿਸੀ ਜਾਂਦੇ ਨੇ, ਜਿਹੜੇ ਆਪਾਂ ਨਕਸ਼ੇ 'ਚ ਦੇਖੇ ਨੇ, ਇਹ ਸਾਰੇ ਉਹੀ ਰਾਹ ਨੇ। ਇਧਰੋਂ ਰਾਹ ਆਉਂਦਾ ਵੱਡਾ ਕਾਰਗਿਲ ਵਾਲਾ, ਉਹ ਪਰੇ ਕਾਰਗਿਲ ਆ ਗਿਆ, ਤੇ ਆਹ ਆਪਾਂ ਕੈਂਚੀਆਂ ਚੜ੍ਹ ਕੇ ਆਏ ਆ ਸਾਰੀਆਂ। ਜਿੱਥੇ ਆ ਟਰੱਕ ਫਿਰਦਾ, ਇੱਥੋਂ ਜਮਾਂ ਸਿੱਧੇ ਤਾਂ ਨੂੰ ਹੋ ਗਏ ਸੀ ਸੀਖਪਾਲ। ਇੱਥੋਂ ਨਿਕਲਦਾ ਨਿਕਲਦਾ ਰਾਹ ਤੁਰ ਕੇ ਇਧਰ ਨੂੰ ਹੁੰਦੇ ਹੋਏ ਫਿਰ ਆਪਾਂ ਇੱਥੇ ਆ ਗਏ ਸੀ ਜਮਾਂ ਰੋਡ ਤੇ। ਹੁਣ ਰਾਹ ਚੜ੍ਹਾਈ ਤਾਂ ਹੈਗੀ ਪਰ ਉਨੀ ਤਿੱਖੀ ਨਹੀਂ ਹੈਗੀ, ਪੱਧਰਾ ਜਿਹਾ ਕੰਮ ਹੀ ਆ। ਕਾਰਗਿਲ ਤੋਂ ਬਾਅਦ ਪਹਿਲਾ ਪਿੰਡ ਆ ਗਿਆ ਅਕਚਮਲ ਪਿੰਡ, ਤੇ ਇੱਥੇ ਇਹ ਸਾਰੇ ਜਮੀ ਸੁਕਾਈ ਜਾਂਦੇ ਆ। ਇਹਨਾਂ ਦੇ ਭਾਜੀ ਦਾ ਇਹ ਘਾਹ ਹੀ ਆ, ਮੈਨੂੰ ਤਾਂ ਬਾਈ ਕਹਿੰਦਾ ਕਿ ਘਾਹ ਸੁਕਾ ਰਹੇ ਆ, ਪਰ ਇਹ ਜਮੀ ਆ। ਹੁਣ ਇਹ ਸੁਕਾਉਣਗੇ, ਫਿਰ ਇਹ ਸਟੋਰ ਕਰਕੇ ਰੱਖਣਗੇ, ਜਦੋਂ ਸਿਆਲ 'ਚ ਬਰਫ਼ ਪੈਂਦੀ ਆ ਤੇ ਫਿਰ ਉਦੋਂ ਇਹ ਪਸ਼ੂਆਂ ਨੂੰ ਪਾਉਣਗੇ। ਪੂਰੇ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਆ ਬਾਈ ਹੋਰੀ, ਸਾਰੇ ਪਿੰਡ ਦੇ ਵਿੱਚ ਹੀ ਲੱਗੇ ਹੋਏ ਆ। ਉਹ ਪਰੇ ਥੱਲੇ ਪਿੰਡ ਦੇ ਖੇਤ ਨੇ। सर्दी के लिए स्टोर हो रहा है जी, अच्छी बात है।
ਇਹਨਾਂ ਇਲਾਕਿਆਂ ਦੇ ਵਿੱਚ ਚਾਰ ਪੰਜ ਮਹੀਨੇ ਜ਼ਿੰਦਗੀ ਚੱਲਦੀ ਆ, ਉਸ ਤੋਂ ਬਾਅਦ ਫਿਰ ਕਮਰਿਆਂ 'ਚ ਬੰਦ ਹੋ ਜਾਂਦੀ ਆ। ਸਾਰੇ ਪਿੰਡ ਦੇ ਵਿੱਚ ਜਮੀ ਵੱਢ ਵੱਢ ਕੇ ਸੁੱਕਣੇ ਪਾਈ ਹੋਈ ਆ। ਹੁਣ ਇਹਨਾਂ ਦਾ ਸੀਜ਼ਨ ਆ। ਆਪਣੇ ਪੰਜਾਬ 'ਚ ਲੋਕ ਪਨੀਰੀਆਂ ਪੱਟੀ ਜਾਂਦੇ ਆ, ਝੋਨੇ ਲਾਈ ਜਾਂਦੇ ਆ, ਤੇ ਇਹ ਪਸ਼ੂਆਂ ਵਾਸਤੇ ਜਮੀ ਵੱਢ ਵੱਢ ਕੇ ਸਟੋਰ ਕਰੀ ਜਾਂਦੇ ਆ। ਇਹ ਰਾਹ ਮੇਰੇ ਲਈ ਨਵਾਂ, ਪਹਿਲੀ ਵਾਰੀ ਮੈਂ ਇਸ ਰਾਹ ਤੇ ਆਇਆ। ਆਰੀਅਨ ਵੈਲੀ ਮੈਂ ਹਜੇ ਤੱਕ ਗਿਆ ਨਹੀਂ ਸੀ। ਇਹ ਰਾਹ ਆਪਾਂ ਨੂੰ ਆਰੀਅਨ ਵੈਲੀ ਲੈ ਕੇ ਜਾਊਗਾ। ਪਹਿਲੀ ਵਾਰੀ ਮੈਂ ਇਸ ਰਾਹ ਤੇ ਤੁਰ ਰਿਹਾ। ਲੇਹ ਦੋ ਸੌ ਵੀਹ ਕਿਲੋਮੀਟਰ ਵਾਟ, ਖਲਸੀ ਇੱਕ ਸੌ ਪੱਚੀ, ਬਟਾਲਿਕ ਇੱਥੋਂ ਹੈਗਾ ਛਿਆਲੀ, ਤੇ ਆਪਾਂ ਨੂੰ ਪਾਸ ਪੈਣਾ ਹੰਬਟਿੰਗਲਾ, ਉਹ ਇੱਥੋਂ ਹੈਗਾ ਚੌਵੀ ਕਿਲੋਮੀਟਰ ਵਾਟ। ਪਦਮ ਤੋਂ ਕਾਰਗਿਲ ਲਗਭਗ ਦੋ ਸੌ ਤੀਹ ਕਿਲੋਮੀਟਰ ਵਾਟ ਸੀ, ਉਨੀ ਕੁ ਵਾਟ ਇੱਥੋਂ ਲੇਹ ਆ। ਤੇ ਸਫ਼ਰ ਦੀ ਦੂਜੀ ਪਾਰੀ ਇੱਥੋਂ ਸ਼ੁਰੂ ਹੁੰਦੀ ਆ। ਹੁਣ ਤੇਰਾਂ ਕਿਲੋਮੀਟਰ ਵਾਟ ਹੈ ਪਿੰਡ ਬਰਚੇ, ਤੇ ਆਪਾਂ ਅੱਜ ਪਹੁੰਚਣਾ ਇਸ ਪਿੰਡ, ਤੇ ਆਪਾਂ ਪਹੁੰਚ ਵੀ ਜਾਵਾਂਗੇ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਜਿਹੜਾ ਸਾਹਮਣੇ ਆ ਪਹਾੜ ਦਿਸੀ ਜਾਂਦਾ, ਆਪਾਂ ਨੂੰ ਇੱਥੋਂ ਤੱਕ ਚੜ੍ਹਾਈ ਪੈਣੀ ਆ। ਇਦੂਗਾ ਫਿਰ ਬਾਹਲੀ ਤਿੱਖੀ ਚੜ੍ਹਾਈ ਨਹੀਂ ਪੈਂਦੀ ਗੀ, ਹਿਸਾਬ ਕਿਤਾਬ ਜਿਹਾ ਬਰਾਬਰ ਹੋ ਜਾਊਗਾ, ਫਿਰ ਤੁਰੇ ਜਾਵਾਂਗੇ ਆਰਾਮ ਨਾਲ। ਰਾਹਾਂ ਦੇ ਜਾਲ ਵਿਛੇ ਹੋਏ ਆ ਪੂਰੇ ਪਹਾੜਾਂ ਦੇ ਵਿੱਚ ਵੀ। ਆਹ ਪਹਾੜ ਆਪਾਂ ਨੂੰ ਦੂਰ ਤੋਂ ਦਿਸਦਾ ਸੀਗਾ, ਇਹਦੇ 'ਚ ਹੋਰ ਹੀ ਵਾਢੇ ਜਿਹੇ ਬਣੇ ਹੋਏ ਆ। ਲਾਮਾਜੂਰੂ ਵਾਲੇ ਪਾਸੇ ਇਹੋ ਜਿਹੇ ਪਹਾੜ ਨੇ। ਸਾਰੇ ਪਿੰਡ ਦੇ ਵਿੱਚ ਜਮੀ ਵੱਢੀ ਹੋਈ ਆ, ਹਰੇਕ ਪਿੰਡ ਦੇ ਵਿੱਚ ਢੇਰ ਲੱਗੇ ਪਏ ਜਮੀ ਵੱਢ ਵੱਢ ਕੇ। ਇਹ ਬਾਈ ਦੀ ਗੱਡੀ ਗਰਮ ਹੋਈ ਖੜੀ ਆ। ਇਹ ਪਿੰਡ ਹੈਗਾ ਅਪਾਤੀ, ਪਿੰਡ ਥੱਲੇ ਆ ਇੱਥੋਂ ਦੋ ਤਿੰਨ ਕਿਲੋਮੀਟਰ ਵਾਟ, ਤੇ ਆਪਾਂ ਇੱਧਰ ਨੂੰ ਤਾਂ ਚੜ੍ਹਨਾ ਉੱਪਰਲੇ ਪਾਸੇ ਨੂੰ। ਇੱਧਰੋਂ ਅੱਗੇ ਨਾਲੇ ਤੇ ਇੱਕ ਰੈਸਟੋਰੈਂਟ ਸ਼ੋਅ ਕਰਦਾ ਇਹ ਗੂਗਲ ਮੈਪ ਤੇ, ਉੱਥੇ ਰੁਕਦੇ ਆ। ਇਹ ਸਾਰਾ ਫੌਜ ਦਾ ਏਰੀਆ, ਫੌਜ ਬੈਠੀ ਆ, ਤਾਂ ਕਰਕੇ ਇੱਥੇ ਬਾਹਲੀ ਵੀਡੀਓ ਮੈਂ ਬਣਾਈ ਨਹੀਂ ਗੀ। ਮਗਰ ਇੱਕ ਇੱਥੇ ਵਾਰ ਮੈਮੋਰੀਅਲ ਵੀ ਹੈਗਾ ਅਪਾਤੀ ਦੇ ਵਿੱਚ, ਉੱਥੇ ਵੀ ਮੈਂ ਵੀਡੀਓ ਸ਼ੂਟ ਨਹੀਂ ਕੀਤੀ ਗੀ। ਗੂਗਲ ਮੈਪ ਤੇ ਆਹ ਢਾਬਾ ਦਿਖਾਉਂਦਾ ਸੀ ਕਿ ਖੁੱਲ੍ਹਾ, ਪਰ ਇਹ ਢਾਬਾ ਬੰਦ ਆ। ਕਾਰਨ ਕਹਿੰਦੇ ਇਹੀ ਹੈ ਕਿ ਮੁਹੱਰਮ ਹੋਣ ਕਰਕੇ ਇਹ ਆਪੋ ਆਪਣੇ ਘਰਾਂ 'ਚ ਨੇ। ਪਾਣੀ ਵੀ ਮੁੱਕ ਗਿਆ ਸੀ ਆਪਣੇ ਕੋਲੇ, ਪਾਣੀ ਇੱਥੇ ਬਹੁਤ ਆ, ਤਾਂ ਕਰਕੇ ਆਪਾਂ ਪਹਿਲਾਂ ਪਾਣੀ ਭਰਦੇ ਆ, ਫਿਰ ਦੇਖਦੇ ਆ ਕੀ ਹਿਸਾਬ ਕਿਤਾਬ ਆ।
ਪਾਣੀ ਦਾ ਪ੍ਰਬੰਧ ਇੱਥੇ ਵਾਧੂ ਆ। ਇੱਕ ਪੈਪ ਆਹ ਪਾਈ ਹੋਈ ਆ, ਇੱਕ ਪੈਪ ਸਾਹਮਣੇ ਪਈ ਹੋਈ ਆ। ਸਾਰਾ ਪਾਣੀ ਪੀਣ ਵਾਲਾ ਸਾਫ਼ ਪਾਣੀ ਹੈ। ਮੈਨੂੰ ਲੱਗਦਾ ਸੀ ਕਿ ਕਾਰਗਿਲ ਤੋਂ ਬਟਾਲਿਕ ਰਾਹ ਤੇ ਆਪਾਂ ਨੂੰ ਬਹੁਤ ਸਾਰੇ ਢਾਬੇ, ਹੋਮ ਸਟੇ ਮਿਲ ਜਾਣਗੇ, ਪਰ ਹੁਣ ਮੈਨੂੰ ਇਹ ਲੱਗਦਾ ਕਿ ਆਪਣੇ ਹੁਣ ਤੱਕ ਦੇ ਸਫ਼ਰ ਦੇ ਵਿੱਚ ਸਭ ਤੋਂ ਵੱਧ ਸੁੰਨਾ ਰਾਹ ਹੀ ਇਹ ਆ। ਜਿੰਨੇ ਕੁ ਢਾਬੇ ਮੈਂ ਦੇਖੇ ਸੀਗੇ ਆਨਲਾਈਨ ਲੋਕੇਸ਼ਨ, ਸਾਰੇ ਬੰਦ ਨੇ, ਕੋਈ ਵੀ ਨਹੀਂ ਚੱਲਦਾ ਗਿਆ। ਤੇ ਜਦੋਂ ਆਪਾਂ ਕਾਰਗਿਲ ਚੋਂ ਨਿਕਲੇ ਆ, ਚੜ੍ਹਾਈ ਚੜ੍ਹੀ ਜਾਂਦੇ ਆ ਉਹਨਾਂ ਚਿਰ, ਜਿੰਨਾ ਚਿਰ ਆਪਾਂ ਪਾਸ ਨਹੀਂ ਪਾਰ ਕਰਦੇ ਗੇ, ਓਨਾ ਚਿਰ ਆਪਾਂ ਤਾਂ ਹੀ ਚੜ੍ਹੀ ਜਾਣਾ ਮੈਨੂੰ ਲੱਗਦਾ। ਇੱਥੇ ਸਾਰੇ ਆਸੇ-ਪਾਸੇ ਫੌਜ ਬੈਠੀ ਆ। ਹਵਾ ਇੱਥੇ ਬਹੁਤ ਤੇਜ਼ ਵਗੀ ਜਾਂਦੀ ਆ। ਜਿਵੇਂ ਜਿਵੇਂ ਆਪਾਂ ਉਚਾਈ ਤੇ ਹੁੰਦੇ ਆ, ਹਵਾ ਉਵੇਂ ਤੇਜ਼ ਹੀ ਹੁੰਦੀ ਜਾਂਦੀ ਆ। ਇਹ ਪੂਰਾ ਖੁਸ਼ਕ ਇਲਾਕਾ। ਜਿਹੜੇ ਪਿੰਡ ਨੇ ਉਹ ਨੀਵੇਂ ਥਾਵਾਂ ਤੇ ਵਸੇ ਹੋਏ ਨੇ। ਪਿੰਡਾਂ 'ਚ ਮਾੜੀ ਮੋਟੀ ਹਰਿਆਲੀ ਹੈਗੀ ਆ, ਰੁੱਖ ਬੂਟੇ ਲੱਗੇ ਹੋਏ ਆ, ਪਰ ਊਂ ਇਹ ਸਾਰਾ ਬਿਲਕੁਲ ਖੁਸ਼ਕ ਇਲਾਕਾ ਜਮਾਂ। ਆਹ ਪਹਾੜ ਜਮਾਂ ਖੁਸ਼ਕ ਨੇ, ਕੁਛ ਨਹੀਂ ਹੈਗਾ ਇੱਥੇ। ਇਹਨਾਂ ਪਹਾੜਾਂ 'ਤੇ ਬਸ ਇੰਨੀ ਕੁ ਹਰਿਆਲੀ ਆ, ਥੋੜ੍ਹਾ ਬਹੁਤਾ ਘਾਹ ਕਿਤੇ, ਉਹ ਵੀ ਹੈ ਨਹੀਂ ਗਿਆ। ਇਸ ਰਾਹ ਤੇ ਕਾਰਗਿਲ ਲੰਘਣ ਤੋਂ ਬਾਅਦ ਮੈਨੂੰ ਕੋਈ ਢਾਬਾ ਨਹੀਂ ਮਿਲਿਆ। ਇੱਥੋਂ ਦਿਸਦਾ ਹੈ ਸਾਰਾ ਪਿੰਡ ਤੇ ਆਹ ਇਹਨਾਂ ਦੀ ਮਸਜਿਦ ਆ ਜਿੱਥੇ ਸਪੀਕਰ ਬੋਲੀ ਜਾਂਦਾ ਸੀ। ਗੂਗਲ ਮੈਪ ਤੇ ਦੇਖੀਏ ਤਾਂ ਇੱਥੋਂ ਪੰਜ ਕਿਲੋਮੀਟਰ ਬਾਅਦ ਅੱਗੇ ਢਾਬਾ ਇੱਕ, ਉਦੋਂ ਪਹਿਲਾਂ ਰਸਤੇ 'ਚ ਕੁਛ ਨਹੀਂ ਹੈਗਾ। ਪਿੰਡ ਵੀ ਜਿਹੜੇ ਹੈਗੇ ਨੇ ਸੜਕ ਤੋਂ ਥੱਲੇ ਨੇ, ਉਹ ਰੋਡ ਦੇ ਉੱਪਰ ਬਹੁਤ ਘੱਟ ਪਿੰਡ ਨੇ। ਇੱਥੇ ਆਪਾਂ ਸਾਹ ਲੈਂਦੇ ਹਾਂ ਕੁਛ ਟਾਈਮ ਹੁਣ। ਸੜਕ ਪਰ ਸਾਵਧਾਨ, ਜ਼ਿੰਦਗੀ ਹੈ ਵਰਦਾਨ। ਉਹ ਜਾਂਦਾ ਰਾਹ ਆਪਣਾ, ਇੱਧਰ ਜਾਣਾ ਆਪਾਂ, ਤਾਂ ਹੀ ਚੜ੍ਹੀ ਜਾਂਦੇ ਸਵੇਰ ਦੇ ਆਪਾਂ ਅੱਜ। ਸੱਚ ਮੈਂ ਇੱਕ ਸੇਬ ਆਇਆ ਸੀ ਇਹ 'ਚ ਯਾਰ, ਯਾ ਭੁੱਲ ਹੀ ਗਿਆ ਸੀ ਮੈਂ, ਹੁਣੇ ਯਾਦ ਆਇਆ।
ਸਵਾ ਤਿੰਨ ਦਾ ਸਮਾਂ ਹੋ ਗਿਆ। ਰਾਹ 'ਚ ਆਪਾਂ ਨੂੰ ਕੁਝ ਨਹੀਂ ਮਿਲਿਆ ਖਾਣ ਪੀਣ ਨੂੰ, ਪਰ ਸਫ਼ਰਾਂ ਦੇ ਵਿੱਚ ਆਪੇ ਸਬੱਬ ਬਣ ਜਾਂਦੇ ਨੇ। ਆਪਣੇ ਮਿੱਤਰ ਆਏ ਨੇ ਪੰਜਾਬ ਤੋਂ, ਉਹ ਕਾਰਗਿਲ ਨੇ, ਹੁਣ ਮੈਨੂੰ ਮਿਲਣ ਆ ਰਹੇ ਇੱਧਰ। ਉਹ ਗੱਡੀ ਤੇ ਆ ਤੇ ਮੈਂ ਕਿਹਾ ਬਾਈ ਆਉਣ ਲੱਗੇ ਮੇਰੇ ਵਾਸਤੇ ਰੋਟੀ ਪੈਕ ਕਰਵਾ ਲਿਓ ਹੱਥ ਵਾਸਤੇ। ਰੋਟੀ ਆਪਣੀ ਹੁਣ ਉਹ ਲੈ ਕੇ ਆਉਣਗੇ। ਇੱਥੇ ਕਿਤੇ ਨਾ ਕਿਤੇ ਰੁਕਦੇ ਆਪਾਂ ਜਗ੍ਹਾ ਦੇਖ ਕੇ। ਇੱਥੋਂ ਥੋੜ੍ਹੀ ਦੂਰ ਢਾਬਾ ਹੈ ਇੱਕ, ਜੋ ਹੋਇਆ ਢਾਬਾ ਤਾਂ ਉੱਥੇ ਟੈਂਟ ਕੱਢ ਲਾਂਗੇ। ਜਿੱਥੇ ਹੀ ਆਪਾਂ ਰੁਕਣਾ ਹੁੰਦਾ ਉੱਥੇ ਉਸ ਨੂੰ ਆਪੇ ਹੀ ਹੋ ਜਾਂਦਾ। ਇੱਥੇ ਬੀ ਆਰ ਓ ਦੀ ਡੱਟ ਆ, ਪਰ ਆਪਾਂ ਗਾਂਹ ਜਾਂਦੇ ਹਾਂ, ਹਜੇ ਤੱਕ ਢਾਬੇ ਤੱਕ ਪਹੁੰਚਦੇ ਜਾਂ ਗਾਂਹ ਅੱਗੇ ਮਤਲਬ ਸ਼ਾਇਦ ਪਿੰਡ ਆ, ਇੱਧਰ ਰੁਕਦੇ ਆ। ਹਜੇ ਸਮਾਂ ਵੀ ਕੁਛ ਨਹੀਂ ਹੋਇਆ ਗਿਆ, ਪਰ ਇਸ ਪਹਿਲਾਂ ਤੋਂ ਪੁੱਛਾਂਗੇ ਆਪਾਂ ਵੀ ਗਾਂਹ ਢਾਬਾ ਹੈਗਾ ਕਿ ਹੈ ਨਹੀਂ। ਜੇ ਗਾਂਹ ਕੋਈ ਢਾਬਾ ਨਾ ਹੋਇਆ ਨਾ, ਫਿਰ ਇੱਥੇ ਹੀ ਰੁਕਾਂਗੇ। ਇੱਥੇ ਰੁਕਣ ਦਾ ਇਰਾਦਾ ਸੀਗਾ, ਪਰ ਹਜੇ ਤੱਕ ਦੁਪਹਿਰਾ ਪਿਆ, ਹੁਣੇ ਰੁਕ ਕੇ ਕੀ ਕਰਾਂਗੇ? ਢਾਬੇ ਤੱਕ ਹੀ ਪਹੁੰਚਦੇ ਆ। ਪਹਿਲਾਂ ਤਾਂ ਮੇਰਾ ਇਰਾਦਾ ਸੀਗਾ ਵੀ ਆਪਾਂ ਇੱਥੇ ਰੁਕ ਜਾਈਏ, ਪਰ ਹੁਣ ਮੈਨੂੰ ਲੱਗਦਾ ਵੀ ਐਡੀ ਛੇਤੀ ਰੁਕ ਕੇ ਵੀ ਕੀ ਕਰਨਾ। ਜਿੰਨੀ ਕੁ ਵਾਟ ਜਾਇਆ ਜਾਂਦਾ ਪਹੁੰਚਦੇ ਹਾਂ, ਕੋਈ ਗੱਲ ਨਹੀਂ। ਹਨੇਰਾ ਹੋਣ ਤੱਕ ਪਹੁੰਚ ਹੀ ਜਾਵਾਂਗੇ ਆਪਾਂ। ਸਾਢੇ ਸੱਤ ਅੱਠ ਵਜੇ ਦਿਨ ਛਿਪਦਾ, ਉਦੋਂ ਤੱਕ ਟਿਕਾਣੇ ਲੱਗ ਜਾਵਾਂਗੇ ਵਧੀਆ। वैसे पंजाब से हूँ मैं, पंजाब बठिंडा। हाँ, आप कहाँ से हैं? कठुआ से। कठुआ के कठुआ के हमको पीछे भी मिले थे, पीछे भी मिले थे कठुआ के लोग। कारगिल में मैं जहाँ रुका था, वहाँ होटल में जो दो लड़के थे वो कठुआ के ही थे।
हाँ हाँ, बहुत लड़के हैं।
तो मैं मैं यही पूछ रहा हूँ कि अभी मेरे को पार तो मैं जा नहीं सकता टॉप के पास तो ना, जहाँ से ज़्यादा है।
वो हमें नॉलेज नहीं है, पता नहीं कितनी दूर है, कितने ऐसे ऐसे मैं आप
ठीक है, हाँ, बारह तेरह किलोमीटर है यहाँ से, और ये पूरी चढ़ाई चढ़ के जाना पड़ेगा ऊपर ऊपर से ना।
ऐसे आपको डाल दूंगा तो फिर
ये जो आगे जो घर है, जो गांव है ना पूरा,
यही है, थोड़े से घर होंगे मेरे साथ।
वो जहाँ पे फर्श लगा हुआ, झंडे लगे हुए हैं, वहाँ मस्जिद वगैरह क्या है वहाँ पे?
पता नहीं।
चलो, ये रास्ता जाएगा ना गांव को?
ये कहाँ से, ये घर को जा रहा है।
चलो देखते हैं फिर। ਉਹ ਅੱਗਿਓਂ ਤਾਂ ਆ ਰਿਹਾ ਕਰਾ। ਹੁਣ ਮੈਂ ਕਨਫਿਊਜ਼ ਹੋਇਆ ਬੈਠਾ ਇੱਥੇ, ਡਿਸੀਜਨ ਲੈਣਾ ਬਹੁਤ ਔਖਾ ਵੀ ਕੀ ਕਰੀਏ, ਗਾਂਹ ਜਾਈਏ ਕਿ ਰੁਕੀਏ ਇੱਥੇ। ਆਹ ਘਰ ਕਿਹਦਾ, ਇਹ ਪੁੱਛਦੇ ਹਾਂ। ਇੱਥੇ ਹੀ ਗੱਲ ਜੀ ਬਣ ਜਾਂਦਾ, ਇੱਥੇ ਰਹਿ ਪਈ ਵਧੀਆ।
ਤੂੰ ਕਹਾਂ ਬੰਦ ਆ ਰਾਹ। ਹੈਲੋ, ਘਰ ਪੇ ਹੈ ਜੀ ਕੋਈ? ਜਿੰਦਰਾ ਪਿੰਡ ਉਹ ਵੀ ਸਾਰਾ ਖਾਲੀ ਜਿਹਾ ਪਿਆ ਯਾਰ, ਕੁਛ ਨਹੀਂ ਕਰਦੇਗੇ। ਝੋਲਾ ਲਾ ਕੇ ਛਾਵੇਂ ਬਹਿੰਦੇ ਆ ਕਿਤੇ ਨਾ ਕਿਤੇ, ਫੇਰ ਗੱਲ ਬਣੂਗੀ। ਆ ਗੱਡੀ ਵਾਲੇ ਬੰਦੇ ਬਟਾਲਿਕ ਤੋਂ ਆਏ ਆ, ਇਹਨਾਂ ਤੋਂ ਪੁੱਛਦੇ ਆ ਆਪਾਂ ਅਗਲੇ ਸਫ਼ਰ ਦਾ ਹਾਲ ਚਾਲ। ਵਾਲੇਕੁਮ ਸਲਾਮ। आप बटालिक से आए हैं? आपको मालूम है इस रोड के आगे कोई ढाबा वगैरह कहाँ मिलेगा? आगे मिलेगा जो यहाँ से पाँच छः किलोमीटर आगे है। ठीक है, मैं पंजाब से हूँ। हाँ, एक मेरे को तुम ये बताओ, टॉप के नीचे आगे रुकने की जगह मिल जाएगी कहीं? टॉप के नीचे कोई समस्या नहीं आएगी रुकने की? क्योंकि मैं यही सोच रहा हूँ ना, अभी मेरे को वहाँ जाते जाते रेस्टोरेंट में जाते जाते चार घंटे लग जाएंगे पैदल।
गाड़ी नहीं लाएगा?
नहीं नहीं पैदल ही हूँ मैं। तो चार बज गए, अभी लेट हो जाए आज, फिर मैं यहीं रुकता हूँ, है ना। टॉप के नीचे कितना, टॉप के कितना नीचे जाकर जगह मिल जाएगी रुकने की? नहीं नहीं ब्रदर, इस साइड टॉप के नीचे। हाँ,
वो मार्केट तो है, बाजार बाजार पता नहीं होगा या नहीं।
आप बियर के साथ काम करते हैं?
तो हम यहाँ जो टावर वगैरह टावर में हम काम करते हैं।
टावर में काम करते हैं। जैसे ये टावर एयरटेल बीएसएनएल का टावर लगता है,
हाँ, बी एस एन एल, एयरटेल सब काम करते हैं।
वो काम करते हैं आप। यहाँ पे टावर लगने वाला है, सामान लेकर आए हो?
टावर ही काम करते हैं आज।
अच्छा, जहाँ पे टावर लग रहे हैं।
जी बिल्कुल।
ये पूरा सामान टावर का है, ये तो बिजली का है ना?
सामान टावर का है।
ठीक।
बस अब हम यहाँ
नहीं, ये टावर बिजली वाले का कर रहे हो या फोन वाले का करते हैं आप? जो बिजली का सामान है।
अच्छा, आपका यूट्यूब का नाम?
ਬੈਠਣ ਦੇ ਨਾਲ ਸਾਰੇ ਮਸਲੇ ਹੱਲ ਹੋ ਜਾਂਦੇ ਆ। ਬਾਈ ਹੋਰਾਂ ਕੋਲੇ ਬਹਿ ਗਏ ਸੀ ਉੱਥੇ, ਪਾਣੀ ਪੂਣੀ ਪੀਤਾ ਤੇ ਹੁਣ ਫੈਸਲਾ ਇਹ ਲਿਆ, ਇੱਥੋਂ ਤਿੰਨ ਚਾਰ ਕਿਲੋਮੀਟਰ ਬਾਅਦ ਢਾਬਾ ਹੋਵੇ ਜਿਹੜਾ ਮੈਂ ਨੈੱਟ ਤੇ ਦੇਖਿਆ ਸੀ। ਬਾਈ ਹੋਰੀ ਕਹਿੰਦੇ ਕੋਈ ਢਾਬਾ ਖੁੱਲਾ। ਆਪਣੇ ਮਿੱਤਰ ਪੰਜਾਬ ਵਾਲੇ ਇੱਥੇ ਆਉਣਗੇ, ਉਹਨਾਂ ਨੂੰ ਕਹਾਂਗੇ ਵੀ ਮੈਨੂੰ ਤੁਸੀਂ ਉੱਥੋਂ ਤੱਕ ਛੱਡ ਆਓ ਗੱਡੀ ਤੇ। ਉਹ ਖੰਭੇ ਆ ਜਿਹੜੇ ਬਿਜਲੀ ਵਾਲੇ, ਇੱਥੋਂ ਨਹੀਂ ਦਿਸਦੇ ਹੈਗੇ, ਉੱਥੇ ਜਿਹੜਾ ਢਾਬਾ। ਹੁਣ ਆਪਾਂ ਇੱਥੇ ਸ਼ਾਮੇ ਕਿਤੇ ਚੌਂਕੜੀ ਮਾਰ ਕੇ ਬੈਠਦੇ ਆ, ਉਹ ਆਉਣ ਵਾਲੀ ਹੋਣਗੇ, ਮੈਨੂੰ ਲੱਗਦਾ ਦਸਾਂ ਬਾਰਾਂ ਮਿੰਟਾਂ ਤੱਕ ਆਪਣੇ ਕੋਲੇ ਪਹੁੰਚ ਜਾਣਗੇ।
ਇਹ ਚੱਲੇ ਮਿੱਤਰ ਪਿਆਰੇ ਆਪਣੇ। ਹਾਂ ਹਾਂ ਜ਼ਰੂਰ ਆਏਗਾ ਬਾਈ। ਤੇ ਆਪਣੇ ਲੱਗੇ ਹੋਏ ਇੱਥੇ ਡੇਰੇ, ਉਡੀਕੀ ਜਾਂਦੇ ਆ ਸੱਜਣ ਪਿਆਰਿਆਂ ਨੂੰ। ਆ ਗਏ, ਠੀਕ ਆ। ਇਹ ਟਿਕਾਣਾ ਆਪਣੇ ਕੋਲੇ ਬਹੁਤ ਵਧੀਆ ਆ। ਸਾਹਮਣੇ ਸਕੂਲ ਬਣਿਆ ਹੋਇਆ ਤੇ ਇੱਧਰ ਸਾਰੀ ਇਹ ਬੀ ਆਰ ਓ। ਇੱਥੇ ਦੂਰ ਦੂਰ ਤੱਕ ਕਿਤੇ ਰੁੱਖ ਨਹੀਂ ਹੈਗਾ ਵੱਡਾ, ਸਿੱਧੀ ਧੁੱਪ ਪੈਂਦੀ ਆ। ਆਹ ਪੰਜ ਛੇ ਰੁੱਖ ਨੇ ਬਸ, ਇਹਨਾਂ ਨੇ ਰੌਣਕ ਲਾਈ ਹੋਈ ਹੈ ਪੂਰੀ। ਬੁੱਲਾ ਕੀ ਜਾਣੇ ਮੈਂ ਕੌਣ। ਇੱਥੇ ਜੇ ਯਾਰ ਇੱਥੇ ਇੱਕ ਟੂਟੀ ਚੱਲਦੀ ਸੀਗੀ, ਆ ਰਹੀ ਪਾਣੀ ਭਰਦੇ ਆ ਪੀਣ ਵਾਸਤੇ। ਪਹਾੜਾਂ ਦੇ ਵਿੱਚ ਕਿਤੇ ਵੀ ਛਾਂ ਹੈ ਨਹੀਂ, ਕਿਤੇ ਵੀ ਵੱਡਾ ਰੁੱਖ ਨਹੀਂ ਹੈਗਾ। ਆਹੀ ਮਿਲਿਆ ਆਪਾਂ ਨੂੰ ਚਾਰ ਪੰਜ। ਇੱਥੇ ਬੈਠਦੇ ਜਿੰਨੇ ਚਿਰ ਬਾਈ ਨਹੀਂ ਹੋਏਗੀ। ਉਹ ਤਾਂ ਉੱਪਰ ਮਸਜਿਦ ਬਣੀ ਹੋਈ ਆ। ਆ ਪਹੁੰਚ ਗਏ ਆਪਣੇ ਸੱਜਣ ਮਿੱਤਰ ਆਪਣੇ ਕੋਲ ਬਾਈ। ਇਹਨਾਂ ਤੋਂ ਮੈਂ ਰੋਟੀ ਮੰਗਵਾਈ ਸੀ। ਪੀ ਬੀ ਜ਼ੀਰੋ ਤਿੰਨ ਬੀ ਐਫ ਤੀਹ ਬਾਰਾਂ। ਭਰੀ ਫਿਰਦੇ ਕਾਰ, ਪਤੰਦਰ ਕਿੰਨੇ ਕੁ ਜਣੇ ਆ। ਆਜੋ ਆਜੋ, ਨਿਕਲਿਆ ਆਓ ਬਾਈ ਬਾਹਰ। ਵਧੀਆ ਵਧੀਆ, ਹੋਰ ਦੱਸੋ ਬਾਈ ਕੀ ਹਾਲ ਨੇ?
ਕੀ ਹਾਲ ਚਾਲ, ਠੀਕ ਹੋ?
ਵਧੀਆ ਵਧੀਆ। ਕਿਵੇਂ ਬਾਈ?
ਹੋਰ ਠੀਕ ਠਾਕ ਹੋ?
ਹਾਂ ਚੜ੍ਹਦੀ ਕਲਾ। ਹੋਰ ਵੀਰੇ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ। ਸੌਖਾ ਲੱਭ ਗਿਆ ਮੈਂ?
ਹਾਂਜੀ ਹਾਂਜੀ।
ਠੀਕ ਹੈ। ਪਹੁੰਚ ਗਏ ਆਪਾਂ ਆਪਣੇ ਟਿਕਾਣੇ ਤੇ, ਜਿਹੜਾ ਢਾਬਾ ਆਪਾਂ ਦੇਖਿਆ ਸੀ ਇੰਟਰਨੈਟ ਤੇ। ਕਾਰਗਿਲ ਤੋਂ ਬਟਾਲਿਕ ਦੇ ਵਿਚਕਾਰ ਬਸ ਇਹੀ ਢਾਬਾ ਖੁੱਲਿਆ ਹੋਇਆ ਇਕੱਲਾ। ਕੀ ਹੋ ਗਿਆ? ਕੱਪ ਜਿਹਾ ਡਿੱਗ ਪਿਆ ਸੀ। ਠੀਕ ਹੈ ਠੀਕ ਹੈ, ਆਜੋ ਆਜੋ। ਇਹ ਬਾਈ ਹੋਰੀ ਆਪਣੇ ਵਾਸਤੇ ਰੋਟੀ ਲੈ ਕੇ ਆਏ ਆ, ਪਨੀਰ, ਦਹੀਂ ਤੇ ਰੋਟੀਆਂ। ਵੀਰੇ ਤੁਹਾਡਾ ਧੰਨਵਾਦ ਬਹੁਤ ਬਹੁਤ ਭਰਾਵਾ ਸਾਰਿਆਂ ਦਾ।
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ।
ਹੈਂ, ਨਾਲੇ ਤਾਂ ਜੀ ਲੱਗ ਗਿਆ ਬਾਈ, ਨਾਲੇ ਰੋਟੀ ਮਿਲ ਗਈ ਖਾਣ ਨੂੰ। ਅੱਜ ਮੇਰੇ ਨਾਲ ਬਹੁਤ ਮਾੜੀ ਹੋਈ ਯਾਰ। ਮੈਂ ਗੂਗਲ ਦੀ ਲੋਕੇਸ਼ਨ ਵੇਖ ਕੇ ਤੁਰਿਆ ਆ, ਪਰ ਮੁਹਰਮ ਜੀ ਕਰਕੇ ਸਾਰਾ ਕੁਝ ਬੰਦ ਸੀ।
ਆ ਉਹਦਾ ਕਰਕੇ ਹੀ ਹੈ ਜੀ ਉਹ ਬਸ।
ਹਾਂ ਹਾਂ, ਹਾਂ ਵੀਰੇ, ਇਹ ਤੇ ਜੀ ਕਰ ਲੈਣਾ ਉਹਨਾਂ। ਆਈ ਲਵ ਇੰਡੀਅਨ ਆਰਮੀ। ਅੱਜ ਆਪਣਾ ਸਾਰਾ ਸਫ਼ਰ ਬਾਈ ਹੋਰਾਂ ਨੇ ਕਰਵਾਤਾ। ਆਹ ਪਾਸ ਸੀ ਆਪਣਾ ਅਖੀਰਲਾ, ਇਦੂਗਾ ਹੁਣ ਕੋਈ ਪਾਸ ਨਹੀਂ ਪੈਣਾ ਹੈਗਾ। ਇਦੂਗਾ ਪਾਸ ਪਊਗਾ ਜਦੋਂ ਆਪਾਂ ਪੈਂਗੋਂਗ ਤੋਂ ਮਲਿੰਗਲਾ ਨੂੰ ਜਾਵਾਂਗੇ। ਉਹ ਹਜੇ ਤੱਕ ਲੰਮਾ ਚੌੜਾ ਪ੍ਰੋਗਰਾਮ ਆ, ਪਤਾ ਨਹੀਂ ਕੀ ਬਣੂਗਾ। ਫਿਲਹਾਲ ਸਾਰੇ ਪਾਸ ਮੁੱਕ ਗਏ ਆਪਣੇ। ਇੱਥੋਂ ਵੀ ਬਟਾਲਿਕ ਵੀ ਮਿਲਦਾ, ਵੀਹ ਪੱਚੀ ਰਹਿ ਗਿਆ। ਠੰਡ ਆ ਯਾਰ ਨਾ।
ਠੰਡ ਹੈਗੀ ਆ ਬਾਈ, ਠੰਡੀ ਚੱਲ ਰਹੀ ਹੈ।
ਤੇਰਾਂ ਹਜ਼ਾਰ ਤਿੰਨ ਸੌ ਅੱਸੀ ਨੀਵੇਂ ਬਈ ਇਹ ਵੀ ਇੰਨਾ ਹਨਾ। ਉਹ ਪੈਂਜਲਾ ਚੌਦਾਂ ਹਜ਼ਾਰ ਮੈਨੂੰ ਲੱਗਦਾ, ਸ਼ਿੰਕਲਾ ਉੱਚਾ ਸੀਗਾ। ਉਹ ਸਾਹਮਣੇ ਬਣਿਆ ਹੋਇਆ ਰੇਡੀਓ ਸਟੇਸ਼ਨ। ਆ ਜਾਓ ਬਈ, ਫੋਟੋ ਫੋਟੋਆਂ ਕਰਾ ਲਓ ਵਧੀਆ ਪਾਸ ਨਾਲ।
ਹਾਂਜੀ ਬਾਈ। ਉੱਤਰ ਗਈ ਪੱਟੀ ਕਿੱਧਰ ਗਈ?
ਮੈਂ ਜਦੋਂ ਦਾ ਸਫ਼ਰ ਸ਼ੁਰੂ ਕੀਤਾ ਹੋਇਆ ਪਦਮ ਤੋਂ ਬਾਅਦ ਪਹਿਲੀ ਵਾਰੀ ਅੱਜ ਮੈਨੂੰ ਠੰਡ ਲੱਗੀ ਆ ਬਈ। ਇੰਨੀ ਗਰਮੀ ਆ ਨਾ ਯਾਰ।
ਗਰਮੀ ਬਹੁਤ ਆ ਬਾਈ।
ਹੂੰ ਹਮ ਬੁਟਿੰਕਲਾ, ਉਹਦਾ ਨਾਂ ਹੀ ਬੜਾ ਸੋਹਣਾ ਹਨਾ। ਤੇ ਹੁਣ ਆਪਾਂ ਥੱਲੇ ਚੱਲਦੇ ਆ ਸਾਰੇ ਜਣੇ ਉਧਰ ਨੂੰ, ਉਹ ਪਿੰਡ ਜਿਹੜਾ ਦਿਸੀ ਜਾਂਦਾ, ਉੱਥੇ ਕੈਂਪਿੰਗ ਕਰਦੇ ਆ ਜਾ ਕੇ। ਅੱਜ ਦਾ ਦਿਨ ਬਈ ਸੋਹਣਾ ਬਣ ਗਿਆ ਮੇਰਾ, ਵਧੀਆ। ਮੈਨੂੰ ਮੈਨੂੰ ਮੇਰੇ ਦੋ ਫਾਇਦੇ ਹੋ ਗਏ ਬਾਈ।
ਸਾਡਾ ਵੀ ਬਈ ਸੋਹਣਾ ਬਣ ਗਿਆ, ਸੋਹਣਾ ਬਣ ਗਿਆ ਸਾਨੂੰ ਬਹੁਤ।
ਇੱਕ ਤਾਂ ਮੈਨੂੰ ਆ ਪਾਸ ਦੀ ਚੜਾਈ ਨਹੀਂ ਚੜ੍ਹਨੀ ਪਈ, ਨਾਲੇ ਜੀ ਲਾ ਕੇ ਬੰਦੇ ਵਧੀਆ ਮਿਲ ਗਏ ਨਾ।
ਅਸੀਂ ਵੀ ਕੋਈ ਬਲੌਗ ਦਾ ਹਿੱਸਾ ਬਣ ਗਏ।
ਇੱਕ ਆ ਨਵਾਂ ਹੀ ਰਾਹ ਨਿਕਲਿਆ ਹੋਇਆ ਨਾ, ਇੱਥੋਂ ਇਹ ਪੂਰਾ ਵਿਊ ਪੁਆਇੰਟ ਬਣਦਾ। ਅੱਠ ਵੱਜ ਗਏ ਆਥਣ ਦੇ ਤੇ ਆਪਾਂ ਜਗ੍ਹਾ ਲੱਭ ਲਈ ਟੈਂਟ ਲਾਉਣ ਦੇ ਲਈ। ਅੱਜ ਟੈਂਟ ਲਾਵਾਂਗੇ ਇੱਥੇ। ਇੱਥੇ ਨੈਟਵਰਕ ਵੀ ਹੈਗਾ ਬਾਈ, ਸਾਰੀਆਂ ਸਹੂਲਤਾਂ ਹੀ ਮਿਲ ਗਈਆਂ ਆਪਾਂ ਨੂੰ।
ਬਸ ਫਿਰ ਤਾਂ ਓਕੇ ਆ।
ਹਾਂ,
ਬੜੇ ਗੰਡੇ ਜਿਹੇ ਬਣ ਜਾਂਦੇ ਯਾਰ, ਹੋਰ ਤਾਂ ਕੁਝ ਨਹੀਂ।
ਇਹਨੂੰ ਵਿੱਚ ਹੀ ਉਹ ਕਰ ਦੇਣਾ ਘਿਓ ਆ।
ਘਿਓ ਆ ਪਾਲੋ ਵਿੱਚ ਹੀ, ਕੁਛ ਨਹੀਂ ਹੁੰਦਾ।
ਆ ਚਮਚਾ ਵਿੱਚ।
ਗੰਢੇ ਆਂਡੇ ਕਿੰਨੇ ਆਪਣੇ ਕੋਲੇ?
ਆਂਡੇ ਦਾ ਬਾਈ ਗਿਆਰਾਂ ਕਰ ਲਏ।
ਗਿਆਰਾਂ। ਫਿਰ ਥੋੜੇ ਜਿਹੇ ਘੱਟ, ਥੋੜੇ ਜਿਹੇ ਰੱਖ ਲਈਏ ਚੋਂ।
ਰੱਖ ਲਈ ਥੋੜੇ ਜਿਹੇ ਬਾਹਲਾ।
ਆਂਡੇ ਤਾਂ ਆਪਣੇ ਕੋਲ ਹੋਰ ਵੀ ਪਏ ਆ।
ਵਾਹ ਜੀ ਵਾਹ, ਜਿਹੜੇ ਤੜਕੇ ਦੀ ਸਵਾਦ ਨਾਲ ਪੈਗ ਚੜ ਗਿਆ ਹੈ।
ਉਹ ਹਰੀ ਮਿਰਚ ਨਹੀਂ ਪਈ ਸੀ ਆਪਣੇ ਕੋਲੇ? ਹਰੀ ਮਿਰਚ
ਨਹੀਂ ਬੇਟਾ,
ਹਰੀ ਮਿਰਚ ਨਹੀਂ, ਉਹ ਮੁੱਕ ਗਈ ਸੀਗੀ ਉੱਥੇ ਲੈਣ ਲੈਣ।
ਮੈਂ ਰੱਖ ਲੈਣਾ ਯਾਰ।
ਘੱਟ ਸੀ ਰਹੀ ਰੱਖ।
ਦੇਖੋ ਬਈ, ਲੈ ਚੈੱਕ ਕਰੋ।
ਕੋਈ ਨਹੀਂ ਕੋਈ ਨਹੀਂ ਬਾਈ, ਦੇਖੀ ਆ, ਕੋਈ ਚੱਕਰ ਨਹੀਂ ਆ, ਸਾਰੇ ਖਾਈ ਜਾਂਦੇ ਆ।
ਲੰਬੜਾ ਪਾਣੀ ਮਾਰੀ ਕਰਕੇ
ਕੋਈ ਨਹੀਂ, ਕੋਈ ਨਹੀਂ ਬਾਈ, ਇਹਦਾ ਤਾਂ ਕੋਈ ਚੱਕਰ ਨਹੀਂ ਆ।
ਤੇ ਜਦੋਂ ਅਸੀਂ ਪਹਿਲੇ ਦਿਨ ਤੁਰੇ ਆਂ, ਅਸੀਂ ਬਾਈ ਤਰੀਕ ਨੂੰ ਤੁਰੇ ਆਂ, ਉਦੋਂ ਤੁਸੀਂ ਪਹਿਲਾਂ ਆ ਚੁੱਕੇ ਸੀ ਇੱਥੇ।
ਹਾਂ। ਅੱਛਾ।
ਤੇ ਅਸੀਂ ਵੀ ਉਸੇ ਰਸਤੇ ਆਉਣਾ ਸੀ, ਤੁਸੀਂ ਵੀ ਉਸੇ ਰਸਤਾ ਮੈਂਸ਼ਨ ਕਰਿਆ ਹੋਇਆ ਸੀ।
ਮੈਂ ਆਇਆ, ਮੈਂ ਤਾਂ ਪਦਮ ਜੰਸਕਾਰ ਵਾਲੇ ਪਾਸੇ ਦੀ ਆਇਆ।
ਹਾਂਜੀ, ਬਸ ਉਹੀ ਰਾਹ ਹੈ ਬਸ ਮੈਂ
ਤੁਸੀਂ ਵੀ ਉਸੇ ਰਾਹ ਹੀ ਆਉਣਾ ਸੀਗਾ?
ਜਮਾ ਸੇਮ
ਤੁਹਾਡੇ ਪਿੱਛੇ ਹੀ ਆਇਆ ਬਸ,
ਅੱਛਾ,
ਰਾਹੀ ਆ।
ਐਂ ਸਮਝੋ।
ਤੁਸੀਂ ਮੇਰੇ ਮਗਰੋਂ ਆਏ ਹੋ।
ਹਾਂ,
ਮੈਂ
ਅਸੀਂ ਮਗਰੋਂ ਆਏ ਆ, ਤੁਹਾਡੇ ਤੋਂ ਅੱਗੇ ਟੱਪ ਗਏ ਅਸੀਂ।
ਤੁਸੀਂ ਪਹਿਲਾਂ ਆ ਗਏ।
ਮੈਂ ਨਹੀਂ, ਤੁਸੀਂ ਪ- ਪਦਮ ਹੋ ਕੇ ਆਏ ਹੋ ਜੰਸਕਾਰ, ਕਾਰਗਿਲ ਹੋ ਕੇ ਆਏ ਤੁਸੀਂ ਕਿ ਉਧਰ ਲੰਘੇ ਹੋ ਤੁਸੀਂ ਸਰਸਲਾ ਵਾਲੇ ਪਾਸੇ?
ਪਦਮ ਹੋ ਕੇ ਕਾਰਗਿਲ। ਅਸੀਂ ਬਾਈ ਪਦਮ ਤੋਂ ਲਾਮਾਯੂਰੂ ਆਉਂਦੇ ਸੀ ਤੇ ਉਹ ਪਹਾੜ ਡਿੱਗ ਪਏ, ਤੇ ਫਿਰ ਅਸੀਂ ਪਦਮ ਤੋਂ ਆਪਣਾ ਪੈਨਜ਼ੀਲਾ ਹੋ ਕੇ
ਹਾਂ, ਠੀਕ ਆ, ਪਹਾੜ ਡਿੱਗ ਪਏ।
ਕਾਰਗਿਲ ਵੇ ਦੀ।
ਤੇ ਫਿਰ ਕਾਰਗਿਲ ਆਏ।
ਫਿਰ ਕਾਰਗਿਲ ਹੋ ਕੇ ਇੱਧਰ।
ਅੱਛਾ, ਤੁਸੀਂ ਇਸੇ ਰਾਹ ਤੇ ਪਹਿਲਾਂ ਗਏ ਹੋ,
ਹਾਂਜੀ,
ਹਾਂ ਹਾਂ,
ਹੁਣ ਵਾਪਸੀ ਹੈ ਤੁਹਾਡੀ ਇਸੇ ਰਾਹ ਤੇ।
ਹੁਣ ਵਾਪਸ ਆਏ ਆ ਬਾਈ।
ਵਾਪਸੀ ਆ।
ਹਾਂਜੀ, ਹਾਂ ਹਾਂ,
ਤੁਸੀਂ ਕਾਰਗਿਲ ਹੋ ਕੇ ਗਏ ਹੋ ਪਹਿਲਾਂ?
ਹਾਂਜੀ ਹਾਂਜੀ।
ਕਾਰਗਿਲ ਹੋ ਕੇ ਗਏ ਆ ਜੀ।
ਨਹੀਂ, ਅਸੀਂ ਉੱਧਰ ਹੀ ਲੰਘ ਜਾਣੇ, ਪਰ ਉਹਦਾ ਕਰਕੇ ਹੋ ਗਿਆ।
ਪਹਿਲਾਂ ਅਸੀਂ ਉੱਧਰ ਲੰਘੇ ਸੀ, ਉਹ ਪਹਾੜ ਨਾ ਡਿੱਗਦਾ।
ਹਾਂ, ਅੱਛਾ,
ਉਹ ਪਹਾੜ ਡਿੱਗ ਪਿਆ ਜਦੋਂ, ਤੇ ਫਿਰ ਸਾਨੂੰ ਰਸਤਾ ਤੋਂ ਚੇਂਜ ਕਰਨਾ ਪੈ ਗਿਆ, ਸਾਨੂੰ ਕਾਰਗਿਲ ਹੁਣ ਅ, ਇੱਧਰ ਹੀ ਆਉਣਾ ਪੈ ਗਿਆ।
ਠੀਕ ਹੈ।
ਇੱਕ ਬਾਈ ਇਹਨਾਂ ਨੇ ਹੁਣ ਨਵਾਂ ਰੂਟ ਚਲਾਇਆ ਕੋਈ ਐਨਪੀਡੀ ਦਾਰਚਾ ਵਾਲਾ, ਨਿੰਮੂ ਦਾਰਚਾ।
ਐਨਪੀਡੀ।
ਹਾਂ, ਉਹ ਉੱਥੋਂ ਨਿੰਮੂ ਨਿਕਲਦਾ ਜਿੱਥੋਂ ਨਹੀਂ ਉਹ ਟਰੈਕ, ਚਾਦਰ ਟਰੈਕ ਸ਼ੁਰੂ ਹੁੰਦਾ, ਉੱਥੋਂ ਨਿੰਮੂ ਜਾਂਦਾ ਸਿੱਧਾ
ਹਾਂਜੀ ਬਾਈ, ਹਾਂ।
ਉਹ
ਉਹ।
ਉਹ ਹਫ਼ਤੇ 'ਚ
ਸੰਡੇ,
ਉਹ ਚਲਾਉਂਦੇ ਆ ਐਤਵਾਰ ਨੂੰ ਤੇ ਬੁੱਧਵਾਰ ਨੂੰ।
ਦੋ ਦਿਨ ਚੱਲਦਾ ਬਸ, ਐਤਵਾਰ ਤੇ ਬੁੱਧਵਾਰ।
ਹਾਂ, ਬੁੱਧਵਾਰ ਨੂੰ।
ਤੇ ਅਸੀਂ ਉਹ ਰਾਹ ਆਉਣਾ ਸੀ ਉਸ ਤੋਂ ਬਾਅਦ ਵੀ ਹੋਰ ਵੀ ਨੇੜੇ ਥੋੜਾ ਜਿਹਾ ਐਡਵੈਂਚਰ ਹੋ ਜਾਊਗਾ, ਪਰ ਐਡਵੈਂਚਰ ਜ਼ਿਆਦਾ ਹੀ ਹੋ ਗਿਆ।
ਹਾਂ, ਉਹ ਰਾਹ। ਅੱਛਾ। ਹੂੰ।
ਫਿਰ ਅਸੀਂ ਉਹ ਜਦੋਂ ਦੇਖਿਆ ਸਾਰਾ ਕੁਝ, ਸਾਡੇ ਪੈਰ ਜਿਹੇ ਹਿੱਲ ਗਏ ਤੇ ਸਾਨੂੰ
ਅੱਛਾ,
ਉਦੋਂ
ਮੁੜਨਾ ਪੈ ਗਿਆ ਬਾਈ।
ਠੀਕ ਆ।
ਅਸੀਂ ਫਿਰ ਸੋਚਿਆ ਵੀ ਥੋੜਾ ਸੇਫ ਰਸਤੇ ਹੋ ਜਾਈਏ ਹੁਣ।
ਬਈ ਬੰਦਾ ਮਰਨ ਅੱਖਾਂ ਕੀ ਵੱਡੀ ਘਟਨਾ ਹੁੰਦੀ ਆ,
ਹੂੰ।
ਜਮਾ ਬਈ, ਦੋ
ਜਰਿਆ ਨਹੀਂ ਜਾਂਦਾ।
ਬਾਈ ਅਸੀਂ ਤੁਹਾਨੂੰ ਮੈਂ ਇੱਕ ਗੱਲ
ਮਿੰਟ, ਇੱਕ ਮਿੰਟ ਵੀ ਨੀ ਲੱਗਿਆ ਸਾਡੇ ਲੰਘਣ ਨੂੰ।
ਹਾਂ।
ਦੱਸਦਾ, ਅਸੀਂ ਪਤਾ ਕੀ ਆ, ਅਸੀਂ ਉੱਥੇ ਬੈਠੇ ਤੇ ਸਾਡੇ ਅੱਗੇ ਪੰਜਾਬੀ ਮੁੰਡੇ ਵੀ ਬੈਠੇ ਸੀਗੇ, ਉਹ ਪਟਿਆਲੇ ਵਾਲੇ। ਮੈਂ ਅਸੀਂ ਆਪਸੇ ਗੱਲ ਕਰੀ, ਮੈਂ ਹੌਸਲਾ ਬੜਾ ਵੱਡੀ ਚੀਜ਼ ਐ ਕਰੀਏ ਕਿ ਆਪਦੀਆਂ ਗੱਲਾਂ ਨਾ, ਜਦੋਂ ਡਿੱਗ ਪਿਆ ਪੱਥਰ ਜਿਹਾ ਤੇ ਨਾਲ ਦੀ ਮਾਰਿਆ ਸਮਾਨ ਵਿੱਚ ਤੇ ਟੱਪ ਗਿਆ ਉੱਥੋਂ। ਮੈਂ ਹੌਸਲਾ ਤਾਂ ਛੱਡੋ, ਹੁਣ ਤਾਂ ਗਿਆ ਹੌਸਲਾ। ਅਸੀਂ ਤਾਂ ਨਾਲ ਨੇ ਕਾਰਗਿਲ ਦਾ ਰਾਹ ਪਾ ਲਿਆ।
ਹੌਸਲੇ ਤਾਂ ਵਿੱਚ ਹੀ ਰੁਲ ਗਏ।
ਨਹੀਂ ਨਹੀਂ।